ਸੈਲੀਬ੍ਰੇਟਿਡ ਸਟੇਟ ਹੈ ਪਾਸਟ ਕੁਝ ਟਾਈਮ ਲਈ ਟਰਬੂਲੈਂਟ ਵੀ ਰਿਹਾ ਹੈ ਟਾਈਮ ਟੂ ਟਾਈਮ ਇਦਾਂ ਦੇ ਐਕਟਰਸ ਚਾਹੇ ਉਹ ਸਟੇਟ ਏਜੰਸੀਜ਼ ਹੋ ਇਨਸਾਈਡਰਸ ਹੋ ਜਾਂ ਆਊਟਸਾਈਡਰਸ ਹੋ ਕੁਝ ਨਾ ਕੁਝ ਕੁਝ ਨਾ ਕੁਝ ਕਰਦੇ ਰਹਿੰਦੇ ਹਨ ਕਿ ਹਾਰਮਨੀ ਕਮਨਲ ਹਾਰਮਨੀ ਜਿਹੜੀ ਹੈ ਉਹ ਡਿਸਟਰਪਟ ਹੋਏ ਲੋਕਾਂ ਦੇ ਜ਼ਹਿਨ ਚ ਪਰਸੈਪਸ਼ਨ ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸਬਟਾਜ ਕੀਤਾ ਜਾਵੇ ਜਿਹੜਾ ਹਾਰਡ ਅੰਡ ਪੀਸ ਹੁਣ ਐਕਟਰਸ ਜਿਹੜੇ ਹਨ ਬੋਥ ਇਨਸਾਈਡ ਐਂਡ ਆਊਟਸਾਈਡ ਆ ਕੀ ਚੀਜ਼ ਯੂਜ਼ ਕਰਦੇ ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ ਉਹ ਵੀ ਅਕ੍ਰੋਸ ਦਾ ਬਾਰਡਰ ਵੀ ਆਉਂਦੀ ਸੀਗੀ ਅੰਦਰੋਂ ਵੀ ਆਉਂਦੀ ਸੀਗੀ ਹਿੰਡਰਲੈਂਡ ਤੋਂ ਸੀ ਵੈਪਨਸ ਹੁਣ ਵੈਪਨਸ ਜਿਹੜੇ ਆ ਰਹੇ ਹਨ ਨਾਰਕੋ ਟੈਰਰਿਜ਼ਮ ਜਿਹੜਾ ਹੋ ਰਿਹਾ ਹੈ ਉਹ ਭਾਰੋਂ ਵੀ ਹੋ ਰਿਹਾ ਹੈ ਅੰਦਰੋਂ ਵੀ ਹੋ ਰਿਹਾ ਹੈ ਜੀ ਰਿਕਰੂਟਮੈਂਟ ਆਫ ਫੁੱਟ ਸੋਲਜਰ ਐਟ ਸੈਟਰਾ ਤੁਸੀਂ ਦੇਖ ਹੀ ਰਹੇ ਹੋ ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸਾਈ ਆਪਸ ਕਹਿੰਦੇ ਸਾਈ ਆਪਸ ਇੱਕ ਇਹ ਮਿਲਟਰੀ ਦੇ ਇੱਕ ਟਰਮ ਹੈ ਸਾਈ ਆਪਸ ਇੱਥੇ ਸੋਸ਼ਲ ਮੀਡੀਆ ਦਾ ਯੂਜ਼ ਕਾਫੀ ਕੀਤਾ ਜਾ ਰਿਹਾ ਹੈ ਤੇ ਯੂਜ਼ ਕਿਵੇਂ ਕੀਤਾ ਜਾ ਰਿਹਾ ਹੈ ਕੀ ਧੀਰੇ ਧੀਰੇ ਇਦਾਂ ਤੇ ਨੈਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ ਜਨਰਲ ਪਬਲਿਕ ਦੇ ਦਿਮਾਗ 'ਚ ਆਏ ਕਿਉਂਕਿ ਸੋਸ਼ਲ ਮੀਡੀਆ ਇਸ ਸਮਥਿੰਗ ਵਿਚ एवरीवन ਸੀ ਫੇਸਬੁੱਕ ਯੂਜ਼ਰਸ ਕਿੰਨੇ ਹਨ ਟੋਟਲ ਯੂਜ਼ਰਸ ਕਿੰਨੇ ਹਨ ਆ ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹਨ ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ ਦੋ ਵਾਰ ਦੇਖ ਰਹੇ ਹੋ ਚਾਰ ਵਾਰ ਦੇਖ ਰਹੇ ਹੋ ਤੇ ਕੁਝ ਨਾ ਕੁਝ ਤਾਂ ਦਿਮਾਗ 'ਚ ਆਏਗਾ ਕਿ ਜਿਹੜਾ ਉਹਨਾਂ ਨੇ ਨੈਰੇਟਿਵ ਸੈੱਟ ਕਰਨਾ ਹੈ ਉਹ ਨਰੇਟਿਵ ਸੈਟ ਕਰਨ ਚ ਕਾਮਯਾਬ ਹੋ ਜਾਂਦੇ ਕਈ ਵਾਰ ਤੇ ਇਹ ਇਮਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਐਸਾ ਇਮਪ੍ਰੈਸ਼ਨ دیا ਜਾ ਰਿਹਾ ਹੈ ਕਿ ਚੀਜ਼ਾਂ ਠੀਕ ਨਹੀਂ ਹੈ ਜੋ ਕਿ ਬਿਲਕੁਲ ਗਲਤ ਹੈ ਪੰਜਾਬ ਪੁਲਿਸ ਇਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਫਰ ਵੈਰੀ ਐਕਟਿਵ ਔਰ ਇਸ ਸਾਈਬਰ ਸਪੇਸ ਨੂੰ ਡੋਮਿਨੇਟ ਕਰਕੇ ਰੱਖ ਦਈਏ ਬਿਕੋਜ਼ ਆਫ ਦ ਸੈਂਸਿਟੀਵਿਟੀ ਐਂਡ ਬਿਕੋਜ਼ ਬੀਇੰਗ ਏ ਬਾਰਡਰ ਸਟੇਟ ਸਾਈਬਰ ਪੈਟਰੋਲਿੰਗ ਜਿਹੜੀ ਹੈ ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ ਡਿਸਟ੍ਰਿਕਟ ਪੁਲਿਸਸ ਵੀ ਤੇ ਲੁਧਿਆਣਾ ਪੁਲਿਸ ਵੀ ਕਰ ਰਹੀ ਹੈ ਜੀ ਐਂਡ ਵੀ ਸ਼ੀਲਡ ਦ ਜਨਰਲ ਪਬਲਿਕ ਜਿੰਨਾ ਸ਼ੀਲਡ ਹੋ ਸਕਦਾ ਹੈ ਆਪਾਂ ਸ਼ੀਲਡ ਕਰਦੇ ਹਾਂ ਜਨਰਲ ਪਬਲਿਕ ਨੂੰ ਇਸ ਪ੍ਰੋਪਾਗੈਂਡਾ ਤੋਂ ਬਚਣ ਲਈ ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਅਰਸ਼ਦੀਪ ਅਰਸ਼ਦੀਪ ਸਿੰਘ ਸੈਣੀ ਇਹ ਆ ਹੈ ਪ੍ਰੈਸ ਰਿਪੋਰਟ ਜੀ ਪੂਰਾ ਮੈਂ ਸਿਰਫ ਤੁਹਾਨੂੰ ਬਰੀਫ ਕਰ ਰਿਹਾ ਕਿ ਵਟ ਇਜ਼ ਦਾ ਇੰਟੈਂਸ਼ਨ ਬਿਹਾਈਂਡ ਇਟ ਹੁਣ ਦੇਖੋ ਟਵਿੱਟਰ ਹੈਂਡਲ ਤੇ ਚਲਾ ਰਹੇ ਆ ਜੀ 6-7 ਸਾਲ ਤੋਂ ਚਲਾ ਰਹੇ ਆ 13000 ਦੇ ਯੂਜ਼ਰਸ ਨੇ 13000 ਹੁਣ ਅਗਰ ਤੁਸੀਂ ਐਨਲਾਈਜ਼ ਕਰੋ ਆਰਾਮ ਨਾਲ ਜਿਹੜੇ ਸਾਡੇ ਐਕਸਪਰਟਸ ਆ ਸੋਸ਼ਲ ਮੀਡੀਆ ਸੈੱਲ ਦੇ ਸਾਈਬਰ ਸੈੱਲ ਦੇ ਐਕਸਪਰਟਸ ਹੈ ਸਾਡੇ ਆਪਣੇ ਮੁਲਾਜ਼ਮ ਜਦੋਂ ਐਨਾਲਾਈਜ਼ ਕਰਦੇ ਇਹਨੂੰ ਤੇ ਇੱਕ ਨਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ ਦੈਟ ਆਲवेज ਨਾਟ ਵੈਲ ਉਹ ਨਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਾਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਆ ਹੈ ਤੇ ਕਾਫੀ ਕੁਝ ਨਿਕਲ ਕੇ ਆਇਆ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ ਬੇਸਿਕ ਮੋਟਿਵ ਹੈ ਕਿ ਇੱਕ ਇੱਕ ਪਹਿਲਾ ਇੱਕ ਕਮਨ ਕਮਿਊਨਿਟੀ ਨੂੰ ਟਾਰਗੇਟ ਕਰੋ ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ ਫਿਰ ਉਹਦਾ ਰਿਐਕਸ਼ਨ ਦੇਖੋ ਠੀਕ ਹੈ ਜੀ ਐਂਡ ਇਹ ਕਰਦੇ ਹੀ ਹੈ ਜਿਵੇਂ ਇਹ ਕਾਫੀ ਪੜਾ ਲਿਖਾ ਬੰਦਾ ਹੈ ਵੈਲ ਰਿਡ ਹੈ ਤੇ ਤੁਸੀਂ ਇਸ ਦਾ ਟਵਿੱਟਰ ਅਕਾਊਂਟ ਖੋਲ੍ਹ ਲਿਆ ਤੁਸੀਂ ਜੀ ਤੁਸੀਂ ਦੇਖੋ ਕਿਸ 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 ਤਰ੍ਹਾਂ ਦੀ ਦੇਖ ਰਹੇ ਹੋ ਨਾ ਤੁਸੀਂ ਕਿਸ ਕਿਸ ਤਰ੍ਹਾਂ ਦੀ ਪੋਸਟ ਪਾਈ ਜਾ ਰਹੀ ਹੈ نیچے ਕਮੈਂਟਸ ਆ ਰਹੇ ਹਨ ਸੋ ਦਿਸ ਇਜ਼ ਵੀ ਨੀਡ ਟੂ ਬੀ ਬਿਵਰ ਆਫ ਸੱਚ ਪੀਪਲ ਇਹ ਇਨਸਾਈਡ ਸਟੇਟ ਐਕਟਰਸ ਹੈ ਇਹਦੇ ਪਿੱਛੇ ਕੌਣ ਹੈ ਉਹ ਵੀ ਆਪਾਂ ਜਲਦੀ ਪਤਾ ਲਗਾ ਲਵਾਂਗੇ ਕਿ ਕਿਸ ਕਿਸ ਦੇ ਇਸ਼ਾਰੇ ਤੇ ਇਹ ਕੰਮ ਕਰ ਰਹੇ ਹਨ ਤੇ ਇਹਨੂੰ ਆਪਾਂ ਫੜਿਆ ਜ ਤੇ ਬੀ ਐਨ ਐਸ ਤੇ ਆਈਟੀ ਐਕਟ ਦੇ ਅਧੀਨ ਪਰਚਾ ਦਿੱਤਾ جاری ہے کہ یہ ہے یہ سب کرنے کنسیبل لنکس ہو سکتے ہیں ریڈیکلس یہ کافی امپورٹنٹ چیز ہے this is not something which is basic کہ کرائم ہو گیا جی ہاں پی سی کر رہے ہیں جی دو ویپن فڑ لے چار فڑ لے یہ کر لیا is not that there is something more to it ਜਿਵੇਂ ਆ ਦੇਖੋ ਜੀ ਇਹ ਨੇ ਪੋਸਟ ਪਾਈ ਹੈ ਸਾਡੇ ਗੁਰੂਆਂ ਨੂੰ ਮੁਸਲਮ ਕਿੰਗਸ ਨਾਲ ਇਕੁਇਵੈਟ ਕਰ ਰਹੇ ਜੀ ਡਾਇਰੈਕਟ ਕੁਝ ਨਹੀਂ ਪਾ ਰਹੇ ਦੇਖੋ ਜੋ ਪੜੇ ਲਿਖੇ ਬੰਦੇ ਹੈ ਉਹ ਡਾਇਰੈਕਟ ਨਹੀਂ ਹੈ ਉਹਨਾਂ ਨੇ ਇਨਡਾਇਰੈਕਟਲੀ ਇੱਕੀ ਚੀਜ਼ ਦਸ ਤਰੀਕੇ ਨਾਲ ਪਾਣੀ ਹੈ ਕਿ ਬੰਦੇ ਦੇ ਸਬਕੌਨਸ਼ੀਅਸ ਮਾਈਂਡ ਚ ਉਹ ਚੀਜ਼ ਬਸ ਜਾਏ ਫਿਰ ਅਗੇਨ ਹਿੰਦੂ ਹਿੰਦੂ ਮੁਸਲਮਸ indian sentiments of muslims hindu daughters de bare gall kar reha hai phir conversions nu no, conversions nu no, drugs de cancer nal equate kar reha hai agar conversions nu no, drugs and conversions nal equate kar reha hai then again he is talking about indian muslims phir specifically apa kyun no padya hai ਕੀ ਇਹ ਕਹਿੰਦਾ ਜੀ ਲੁਧਿਆਣਾ ਸਿਟੀ ਦਾ ਡੈਮੋਗ੍ਰਾਫੀ ਚੇਂਜ ਹੋ ਗਈ ਹੈ ਤੁਹਾਨੂੰ ਲੱਗ ਰਿਹਾ ਹੈ ਡੈਮੋਗ੍ਰਾਫੀ ਚੇਂਜ ਹੋ ਗਈ ਡੈਮੋਗ੍ਰਾਫੀ ਕਿ ਪੋਪੂਲੇਸ਼ਨ ਕੰਪੋਜ਼ੀਸ਼ਨ ਹੀ ਚੇਂਜ ਹੋ ਗਿਆ ਜੀ ਹੁਣ ਇਹ ਚੀਜ਼ ਬੰਦਾ 10 ਵਾਰ ਅਲੱਗ-ਅਲੱਗ ਐਂਗਲਸ ਤੋਂ ਪਾਏ ਤੇ ਤੁਹਾਡੇ ਦਿਮਾਗ ਵਿੱਚ ਉਜੜ ਜਾਊਗਾ ਜੀ ਕਿ ਡੈਮੋਗ੍ਰਾਫੀ ਚੇਂਜ ਹੋ ਗਈ ਹੈ ਕਿ ਇੱਕ ਪਾਰਟिकुलर ਕਮਿਊਨਿਟੀ ਜਿਹੜੀ ਹੈ ਉਹ ਬਾਹਰੋਂ ਆ ਕੇ ਬਸਦੀ ਜਾ ਰਹੀ ਹੈ ਬਸਦੀ ਜਾ ਰਹੀ ਹੈ ਹੀ ਹੈਜ਼ ਗਾਟ ਨੋ ਬਿਜ਼ਨਸ ਟੂ ਡੂ ਇਟ ਸੋ ਇਹ ਇੱਕ ਵੈਲ ਪਲਾਨਡ ਪ੍ਰੋਪਗੈਂਡਾ ਹੈ

ਪੜੰ ਗਿਆ ਸੀ ਕੋਈ ਕਾਰਵਾਈ ਨਹੀਂ ਜੀ that is the thing which is important ਸਰ ਹੋਰ ਵੀ ਕੋਈ ਰਿਪੋਰਟ ਹੈਗੇ ਨਹੀਂ ਕਿਉਂਕਿ ਹੋਰ ਵੀ ਕੱਪ ਇਹ ਦੇਖਿਓ ਜੀ ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈ ਟੈਕਨੀਕਲ ਇਨਵੈਸਟੀਗੇਸ਼ਨ ਚ ਇੱਕ ਇੱਕ ਜਿਹੜਾ ਯੂਜ਼ਰ ਹੈ ਉਹਦਾ ਕੀ ਕੰਟੈਂਟ ਹੈ ਇੰਟੈਂਟ ਕੀ ਹੈ ਕਿੰਨੀ ਉਹਦੀ ਰੀਚ ਹੈ ਉਹ ਚਾਹ ਕੀ ਰਿਹਾ ਹੈ ਜਦ ਤੁਸੀਂ ਇੱਕ ਆਥਰ ਬਾਰੇ ਕੋਈ ਕਿਤਾਬ ਪੜੋਗੇ ਤੁਸੀਂ 10 ਪੇਜ ਅਗਰ ਪਹਿਲੇ ਦੇ ਪੜ੍ਹ ਲਓ ਤੁਹਾਨੂੰ ਪਤਾ ਲੱਗ ਜਾਂਦਾ ਕਿ ਆਥਰ ਦਾ ਮਾਈਂਡਸੈਟ ਕੀ ਹੈ। ਤੋਂ ਸੇਮ ਮਾਈਂਡਸੈਟ ਆਪਾਂ ਦੇ ਹਰੇਕ ਯੂਜ਼ਰ ਦੇ ਇਟਲ ਟੇਕ ਟਾਈਮ ਬਟ ਵੀਲ ਗੈਟ ਇਨਟੂ ਬੋਟਮ ਆਫ ਇਟ ਐਂਡ ਵੀਲ ਪ੍ਰੋਟੈਕਟ आवर ਸੋਸਾਇਟੀ आवर ਸਟੇਟ ਫਰਮ ਸੱਚ ਪ੍ਰੋਪਗੈਂਡਾ। ਨਹੀਂ ਅਹ ਹਾਲੇ ਤੱਕ ਤਾਂ ਸਾਹਮਣੇ ਨਹੀਂ ਆਇਆ ਹੈ ਬਟ ਸਰਟਨਲੀ ਹੀ ਹੈਜ਼ ਸਮ ਸਮਪੈਕਿੰਗ ਸਰ ਡੈਡੀਕਲ ਆਰਗੇਨਾਈਜੇਸ਼ਨ ਦੇ ਨਾਲ ਹੈਗਾ ਕਨੈਕਟ ਜਾਂ ਕ੍ਰਾਸ ਬਾਰਡਰ ਲਿੰਕ ਹੈ ਜਾਂ ਨਹੀਂ ਨਹੀਂ ਇਹ ਇਹ ਹਰ ਕਿਸੇ ਨਾਲ ਲਿੰਕ ਸਕਦੇ ਹਰੇਕ ਤਰ੍ਹਾਂ ਨੂੰ ਟਾਰਗੇਟ ਕੀਤਾ ਗਿਆ ਕੋਈ ਸਿਗਨਲ ਨਹੀਂ ਹੈ ਨਹੀਂ ਨਹੀਂ ਹੈ ਬੰਦੇ ਤੁਸੀਂ ਦੇਖੋ ਨਾ ਮੈਂ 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 ਉਹੀ ਕਹਿ ਰਿਹਾ ਸਰ ਉਹ ਥਾਟਸ ਵੀ ਹੋ ਸਕਦੇ ਮੈਂ ਉਹੀ ਕਹਿ ਰਿਹਾ ਨਹੀਂ ਨਹੀਂ ਮੈਂ ਮੈਂ ਉਹੀ ਕਹਿ ਰਿਹਾ ਤੁਸੀਂ ਚੀਜ਼ ਨੂੰ ਤੁਸੀਂ ਯੂਅਰ ਜਰਨਲਿਸਟ ਤੁਸੀਂ ਚੀਜ਼ ਨੂੰ ਅ ਇੱਕ ਪਾਰਟिकुलर ਥਾਟ ਇਨਫਿਊਜ਼ ਕਰਨਾ ਹੈ ਲੇਕਿਨ ਇਦਾਂ ਵੀ ਨਹੀਂ ਲੱਗਣਾ ਚਾਹੀਦਾ ਹੈ ਕਿ ਤੁਸੀਂ ਇੱਕ ਤਰਫ ਹੋ ਉਸੀ 80% ਇੱਕ ਚੀਜ਼ ਕਹੀ ਤੇ 20% ਕੁਝ ਹੋਰ ਕਹਦੀ ਤੇ ਉਹ ਥੋੜਾ ਜਿਹਾ ਨਿਊਟਰਲ ਲੱਗਦਾ ਤੇ ਉਹ ਚੀਜ਼ ਉਹਦਾ ਕੁਝ ਹੋਰ ਵੀ ਹੈਗਾ ਜਿਹੜਾ ਕੋ ਪੰਡਿਤ ਦੇ ਰਿਹਾ ਹੋ ਸਕਦਾ ਜੀ ਹੋ ਸਕਦਾ ਇਹ ਦੀ ਟਿਪ ਟਿਪਸ ਮੈਟਰੋਫ ਇਨਵੈਸਟੀਗੇਸ਼ਨ ਜਿਸ ਤਰ੍ਹਾਂ ਸੀ ਕਿ ਆ ਦਾਸਾਂ ਨੇ ਯੂਕੇ ਰਹਿ ਕੇ ਆਇਆ ਕਦੋਂ ਇੰਡੀਆ ਆਉਂਦਾ ਕਦੋਂ ਤੋਂ ਐ 2014 ਚੰਦੀਆ ਆਉਂਦਾ ਜੀ ਔਨ ਔਨਲਾਈਨ ਔਨਲਾਈਨ ਪੜਾ ਲਿਖਿਆ ਜੀ ਔਨਲਾਈਨ ਇਹ ਕੋਰਸਸ ਕਰਾਂਦਾ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਐਕਸਪਰਟ ਹੈ ਜੀ

ਮੇਰੇ ਮੈਸੇਜ ਕੋਈ ਲੈ ਸਕਦੇ ਕਿ ਮੋੜ ਦੇ ਵਿੱਚ ਇਹਨੂੰ ਪੜਿਆ ਗਿਆ ਕਿ ਕੌਣ ਕੌਣ ਨੇੜੇ ਆਏ ਜਿਆਦਾ ਬੰਦੇ ਕੋਈ ਉਹ ਇਹ ਇਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਸਰ ਜੀ ਦੇਖੋ ਕਿਤੇ ਨੇ ਹਰ ਚੀਜ਼ ਹਰ ਚੀਜ਼ ਚੈੱਕ ਕਰ ਲਈ ਜੀ ਬਾਹਰੋਂ ਫੰਡਿੰਗ ਕਿੱਥੋਂ ਆ ਰਹੀ ਹੈ ਪਰ ਬਾਹਰੋਂ ਫੰਡਿੰਗ ਅੰਦਰ ਫੰਡਿੰਗ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਬੇਸਿਕਲੀ ਬੇਸਿਕਲੀ ਤੁਹਾਨੂੰ ਜਿਹੜਾ ਦੱਸਣਾ ਸੀਗਾ ਉਹ ਦੱਸਣਾ ਸੀਗਾ ਇਹ ਨਈ ਚੀਜ਼ ਜਿਹੜੀ ਨਈ ਤਾਂ ਨਹੀਂ ਹੈ ਪਿਛਲੇ 3-4 ਸਾਲ ਤੋਂ ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ ਇਹ ਜਿਹੜੀ ਚੀਜ਼ ਹੈ ਇਸ ਤੋਂ ਆਪਾਂ ਨੂੰ ਸੋਸਾਇਟੀ ਨੂੰ ਆਪ ਆਪਣੇ ਸਿਟੀਜ਼ਨਸ ਨੂੰ ਪ੍ਰੋਟੈਕਟ ਕਰਨਾ ਸਰ ਇਹ ਆਈ ਸਰ ਅਸਰ ਸਰ ਕਈ ਵਾਰੀ ਇਦਾਂ ਵੀ ਐਕਸੈਂਟਲੀ ਤਰ੍ਹਾਂ ਤੇ ਪਰੇਸ਼ਾਨ ਕੀ ਨਹੀਂ ਜੀ ਹੀ ਇਜ਼ ਪਰਫੈਕਟਲੀ ਫਾਈਨ